ਸਤਿ ਸ੍ਰੀ ਅਕਾਲ ਜੀ, ਅਸੀਂ ਮਿਲਣ ਨਵੇਂ ਵਲੌਗ ਦੇ ਵਿੱਚ। ਹੋਰ ਸਭ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹੋ ਗਿਆ ਤਿਆਰ, ਚੱਲਦੇ ਹਾਂ ਮਲੇਰਕੋਟਲੇ ਨੂੰ ਦਫ਼ਤਰ 'ਚ ਨੂੰ। ਅੱਜ ਮੁਸਲਮਾਨ ਭਰਾਵਾਂ ਦਾ ਤਿਉਹਾਰ ਹੈ, ਸਭ ਤੋਂ ਵੱਡਾ ਤਿਉਹਾਰ ਬੱਕਰਾ ਈਦ, ਤੇ ਚੱਲਦੇ ਹਾਂ ਉੱਥੇ ਜਾ ਕੇ ਮੁਸਲਮਾਨ ਭਰਾਵਾਂ ਨੂੰ ਦਿੰਦੇ ਹਾਂ ਵਧਾਈਆਂ ਚੱਲ ਕੇ ਤੇ ਮਨਾਉਂਦੇ ਉਹਨਾਂ ਨਾਲ ਜਾ ਕੇ ਈਦ। ਤੇ ਚਲੀਏ ਜੀ, ਤੇ ਕਰੀਏ ਸਟਾਰਟ ਮੋਟਰਸਾਈਕਲ। ਤੇ ਅਮ ਚੱਲਣ ਲੱਗੇ ਸੀਗੇ, ਲਖਵੀਰ ਆ ਗਿਆ, ਲਖਵੀਰ ਨੂੰ ਮਿਲਾ ਮਿਲ ਲਈਏ। ਹਾਂਜੀ ਲਖਵੀਰ ਸਿੰਘ, ਕੈਸੇ ਹੋ?
ਵਧੀਆ ਬਾਬਾ, ਠੀਕ ਠਾਕ ਦੱਸ ਆਪਣਾ।
ਠੀਕ ਠਾਕ ਹੋ?
ਵਧੀਆ ਵਧੀਆ।
ਇਹ ਲਖਵੀਰ ਸਿੰਘ ਸਾਡੇ ਪਰਸਨਲ ਫਰੈਂਡ। ਹੋਰ ਠੀਕ ਠਾਕ?
ਵਧੀਆ ਵਧੀਆ, ਚੱਲਿਆ ਬਸ ਹੁਣ।
ਚੱਲਦੇ ਹਾਂ ਬਸ।
ਉਹ ਈਦ ਆ ਬੱਕਰੀਦ ਅੱਜ।
ਅੱਜ ਬੱਕਰਾ ਈਦ ਹੈ। ਇਹ ਸੰਗਦਾ ਥੋੜ੍ਹਾ ਜਿਹਾ ਵੀਡੀਓ 'ਚ ਆਉਣ ਤੋਂ, ਜਾਂ ਸ਼ੇਰ ਬਣਿਆ ਹੁੰਦਾ ਫੇਰ ਚਾਹੇ ਤੂੰ ਕੁਝ ਮਰਜ਼ੀ ਕੁਝ ਕਰਾ ਲਾ।
ਹੋਰ।
ਜ਼ਿਆਦਾ ਇਸ ਟਾਈਮ ਇਹ ਉਹ ਬਣਿਆ ਹੋਇਆ ਹੈ, ਕੀ ਕੀ ਬਣਿਆ ਹੋਇਆ ਤੈਨੂੰ ਹੁਣ?
ਸਭ ਬੱਚਾ ਬਣਿਆ।
ਸਾਊ ਬੱਚਾ ਬਣਿਆ ਹੋਇਆ। ਹੁਣ ਤਾਂ ਜੇ ਮਰਜ਼ੀ ਦਾ ਸ਼ਿਕਾਰ ਕਰ ਲਓ ਸੋਫੀ ਦਾ, ਜਦੋਂ ਸ਼ੇਰ ਬਣਿਆ ਹੁੰਦਾ ਫਿਰ ਇਹਦਾ ਸ਼ਿਕਾਰ ਨਹੀਂ ਹੁੰਦਾ ਹੈਗਾ।
ਹਾਂ,
ਹੈਂ
ਸਹੀ ਗੱਲ ਆ।
ਜੱਕਦਾ ਹੈ, ਜੱਕਦਾ ਵੀਡੀਓ 'ਚ ਆਉਣ ਤੋਂ ਜੱਗਦਾ ਨਹੀਂ ਹੁੰਦਾ।
ਬਾ ਠੀਕ ਆ।
ਹੈਂ ਹੋਰ ਠੀਕ ਠਾਕ ਆ?
ਬਾ ਠੀਕ ਆ। ਓਕੇ ਨਾ, ਵਧੀਆ।
ਚੱਲੀਏ ਫਿਰ?
ਚਲੋ।
ਚਲੋ ਕਰੀਏ ਸਟਾਰਟ ਮੋਟਰਸਾਈਕਲ, ਚੱਲਦੇ ਆ ਫਿਰ, ਮਿਲਦੇ ਆ ਮਲੇਰਕੋਟਲੇ ਦਫ਼ਤਰ ਚੱਲ ਕੇ। ਪਹੁੰਚ ਗਏ ਆਪਾਂ ਮਲੇਰਕੋਟਲੇ ਦਫ਼ਤਰ ਤੇ ਆ ਗਏ ਸੀਗੇ, ਦਿਖਾਉਂਦੇ ਆ ਫਿਰ। ਅੱਜ ਈਦ ਤੇ ਮੁਸਲਮਾਨ ਭਰਾ ਈਦ ਮਨਾਉਂਦੇ, ਖੁਸ਼ੀ ਮਨਾਉਂਦੇ ਫਿਰਦੇ ਨੇ। ਕਰਦੇ ਆ ਕਿਸੇ ਨਾਲ ਗੱਲਬਾਤ। ਸਾਰੇ ਸ਼ਹਿਰ ਖਾਲੀ ਪਿਆ, ਮੁਸਲਮਾਨ ਭਰਾ ਈਦ ਮਨਾਉਂਦੇ ਫਿਰਦੇ ਨੇ, ਈਦ ਪੜ੍ਹਨ ਗਏ ਵੇ ਨੇ, ਕੋਈ ਖੁਸ਼ੀ ਮਨਾਉਂਦੇ ਆਪਦੇ ਰਿਸ਼ਤੇਦਾਰਾਂ ਦੇ ਗਏ ਵੇ ਨੇ, ਕੋਈ ਕਿਤੇ ਗਿਆ ਪਿਆ। ਸਭ ਤੋਂ ਦੇਖ ਲਓ ਸਾਰਾ ਸ਼ਹਿਰ ਖਾਲੀ ਪਿਆ। ਤੇ ਚੱਲਦੇ ਆਪਾਂ ਈਦ ਪੜ੍ਹਦੇ ਹਾਂ। ਦੇਖੋ ਸਾਰੇ ਮੁਸਲਮਾਨ ਭਰਾ ਈਦ ਪੜ੍ਹਦੇ ਨੇ। ਪਰਮਾਤਮਾ ਇਹਨਾਂ ਦੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਐਂ ਹਮੇਸ਼ਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪਿਆਰ ਬਣਾਈ ਰੱਖੇ। ਸ਼ਹਿਰ ਦੀਆਂ ਮੇਨ ਜਗ੍ਹਾ ਇਹ ਬੱਸ ਸਟੈਂਡ ਤੋਂ ਦਿੱਲੀ ਗੇਟ। ਦੇਖੋ ਸਾਰਾ ਬੱਸ ਸਟੈਂਡ ਏਰੀਆ ਸਾਰਾ ਖਾਲੀ ਪਿਆ, ਸਾਰਾ ਬਾਜ਼ਾਰ ਖਾਲੀ ਪਿਆ। ਦੇਖੋ ਆਹ ਦਿੱਲੀ ਗੇਟ ਨੂੰ ਜਾਂਦੇ ਆਪਾਂ, ਦਿੱਲੀ ਗੇਟ ਵਾਲੇ ਏਰੀਆ ਵੀ ਸਾਰਾ ਖਾਲੀ ਪਿਆ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ, ਕੋਈ ਕਿਤੇ ਨਹੀਂ ਦਿਖ ਰਿਹਾ। ਦੇਖੋ ਸਾਰੇ ਦਾ ਸਾਰਾ ਮੁਸਲਮਾਨ ਭਰਾ ਈਦ ਕਰਕੇ ਸਾਰੇ ਛੁੱਟੀ 'ਤੇ ਫਿਰਦੇ ਨੇ, ਕੰਮਕਾਰ ਸਾਰੇ ਬੰਦ ਨੇ। ਅਤੇ ਇੰਨਾ ਤਿਉਹਾਰ ਨਾਲ ਇਹਨਾਂ ਨੂੰ ਪਿਆਰ ਆ ਮੁਸਲਮਾਨ ਭਰਾਵਾਂ ਨੂੰ। ਅਤੇ ਸਾਰੇ ਇਹ ਨਹੀਂ ਹੈਗਾ ਵੀ ਕਾਰੋਬਾਰ ਦੇ ਵਿੱਚ ਆਪਦੇ ਤਿਉਹਾਰ ਦੇ ਵਿੱਚ ਵੀ ਕਾਰੋਬਾਰ ਦੇ ਵਿੱਚ ਫਿਰੀ ਜਾਂਦੇ ਨੇ, ਨਾ, ਜਿਹੜਾ ਤਿਉਹਾਰ ਇਹਨਾਂ ਦਾ, ਤਿਉਹਾਰ ਨੂੰ ਇਹਨੇ ਵਧੀਆ ਤਰੀਕੇ ਨਾਲ ਮਨਾਉਂਦੇ ਨੇ ਇਹ ਵੀ ਆਪਾਂ ਆਪਾਂ ਨੂੰ ਵੀ ਇਹਨਾਂ ਵਾਂਗ ਦੇਖ ਕੇ ਮਨਾਉਣਾ ਚਾਹੀਦਾ ਵਾ। ਦੇਖੋ, ਸਾਰੇ ਘਰੋਂ ਕੰਮ ਕਾਰ ਛੱਡ ਕੇ ਆਪਦੇ ਉਸ ਪਰਮਾਤਮਾ ਨੂੰ ਨਾਂ ਲੈਂਦੇ ਫਿਰਦੇ ਨੇ। ਦੇਖਿਆ ਨੇ ਜਿਵੇਂ ਈਦ ਪੜ੍ਹ ਕੇ ਆਏ ਨੇ, ਦੇਖੋ ਕਿਵੇਂ ਆਪਾਂ ਸਾਰੇ ਈਦ ਪੜ੍ਹਨ ਗਏ ਨੇ, ਸਾਰੇ ਆਪੋ ਆਪਣੇ ਕੰਮਾਂ 'ਤੇ ਫਿਰਦੇ ਨੇ, ਹੈ ਨਾ? ਆਪਾਂ ਵੀ ਐਂ ਕਰਿਆ ਕਰੀਏ। ਅੱਜ ਤੁਹਾਨੂੰ ਇਹ ਸਾਰਾ ਸ਼ਹਿਰ ਦਿਖਾਉਂਦਾ ਫਿਰਦਾ ਮੈਂ ਵੀ ਖਾਲੀ ਪਿਆ ਸਾਰਾ ਸ਼ਹਿਰ। ਇਹ ਜਦੋਂ ਸੱਠਾ ਚੌਂਕ ਆ, ਸੱਠੇ ਚੌਂਕ ਦੇ ਵਿੱਚ ਵੀ ਇਹ ਸਾਰੇ ਨੂੰ ਰੌਣਕ ਲੱਗੀ ਰਹਿੰਦੀ ਹੈ, ਇਹ ਵੀ ਖਾਲੀ ਪਿਆ। ਦੇਖੋ, ਸਾਰੇ ਦਾ ਸਾਰਾ ਸ਼ਹਿਰ ਵੀ ਇਹ ਤਿਉਹਾਰ ਦੇ ਵਿੱਚ ਫਿਰਦੇ ਨੇ। ਦੇਖੋ ਸਾਰੇ ਇੱਧਰ ਆ, ਦੇਖੋ ਆਪਾਂ ਕਮਲ ਸਿਨੇਮੇ ਕਿੰਨੀ ਚੱਲ ਪਏ ਹਾਂ। ਕਮਲ ਸਿਨੇਮੇ ਕਿੰਨੀ ਵੀ ਇਹ ਸਾਰੇ ਖਾਲੀ ਪਏ ਨੇ। ਨੀਹਾ ਰਾਹੀਆਂ ਵਾਲਿਆਂ ਕੋਲੇ ਰੌਣਕ ਲੱਗੀ ਪਈ ਹੁੰਦੀ ਹੈ, ਇਹ ਵੀ ਸਾਰਾ ਖਾਲੀ ਪਿਆ ਗਾ। ਉੱਧਰ ਗਾਹਾਂ ਕੇਲੋਂ ਗੇਟ ਨੂੰ ਆ ਕੇ ਦੇਖ ਲਓ, ਸਾਹਮਣੇ ਕੇਲੋਂ ਗੇਟ ਨੂੰ ਜਾਈ ਜਾਂਦੇ ਹਾਂ, ਕੇਲੋਂ ਗੇਟ ਵੀ ਸਾਰਾ ਖਾਲੀ ਪਿਆ। ਕਿਤੇ ਵੀ ਇਹ ਨਹੀਂ ਹੈਗਾ ਵੀ ਆਪਦੇ ਤਿਉਹਾਰ ਦੇ ਵਿੱਚ ਇੰਨੇ ਮਗਨ ਨੇ ਨਾ ਵੀ ਸਾਰੇ ਆਪੋ ਆਪਣੇ ਰਿਸ਼ਤੇਦਾਰਾਂ ਦੇ ਤਿਉਹਾਰ ਦਿੰਦੇ ਫਿਰਦੇ ਨੇ, ਬੱਕਰਾ ਈਦ ਦਿੰਦੇ ਫਿਰਦੇ ਨੇ। ਸਾਰੇ ਆਪਦੇ ਕੰਮਾਂ ਕਾਰਾਂ 'ਚ ਰੁੱਝੇ ਹੋਏ ਨੇ। ਪੜ੍ਹ ਕੇ ਈਦ ਲੈ ਕੇ ਉਸ ਪਰਮਾਤਮਾ ਦਾ ਨਾਂ ਵੀ ਆਪਦੇ ਰਿਸ਼ਤੇਦਾਰਾਂ ਦੇ ਵੀ ਤਿਉਹਾਰ ਦਿੰਦੇ ਫਿਰਦੇ ਨੇ, ਈਦ ਦਿੰਦੇ ਫਿਰਦੇ ਨੇ। ਅਤੇ ਇੱਧਰ ਦੇਖੋ ਹੁਣ ਆਪਾਂ ਆਹ ਆ ਤੇਰੇ ਆਹ ਆ ਤੇਰੇ ਬੱਚੇ ਈਦ ਦੀ ਖੁਸ਼ੀ ਮਨਾਉਂਦੇ ਨੇ। ਈਦ 'ਤੇ ਬੱਚੇ ਖੇਡਦੇ ਫਿਰਦੇ ਨੇ, ਈਦ ਦੀ ਖੁਸ਼ੀ ਮਨਾਉਂਦੇ ਫਿਰਦੇ ਨੇ ਬੱਚੇ।